ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਚੌਦ੍ਹਵਾਂ ਭਾਗ ਸੁਣ ਰਹੇ ਹੋ। ਚੂੜੂ, ਅਮਲੀ, ਗਗਨਾ, ਤੇਜੂ ਤੇ ਨੰਦੂ ਉਸ ਨਾਲ ਗਾਉਣ ਦੀ ਕੋਸ਼ਿਸ਼ ਕਰਨ ਲੱਗੇ। ਇਹ ਸੁਣ ਕੇ ਆਂਢ ਗੁਆਂਢ ਤੇ ਵਿਹੜੇ ਦੇ ਹੋਰ ਲੋਕ ਵੀ ਆ ਗਏ। ਜਾਗਰ ਦੀ ਸੁਆਤ ਵਿੱਚ ਇਕੱਠ ਹੋ ਗਿਆ। ਕੁਝ ਇੱਕ ਨੇ ਰੁਪਈਏ ਟੇਕੇ ਪੀਰਖਾਨੇ ਦੇ ਅੱਗੇ, ਕੁਝ ਬੁੜੀਆਂ ਦਾਣੇ ਵੀ ਲੈ ਆਈਆਂ। ਪੀਰਖਾਨੇ ਦੇ ਅੱਗੇ ਢੇਰੀ ਲਾ ਦਿੱਤੀ। ਕੁਝ ਨੇ ਸੇਵਾਦਾਰ ਤੋਂ ਪੁੱਛਾਂ ਲੈਣ ਦੀ ਕੋਸ਼ਿਸ਼ ਕੀਤੀ, ਪਰ ਸੇਵਾਦਾਰ ਕਹਿਣ ਲੱਗਾ ਕਿ ਜੇ ਕਿਸੇ ਨੂੰ ਕੋਈ ਤਕਲੀਫ ਹੈ ਤਾਂ ਮੈਂ ਸਵੇਰੇ ਉਸ ਨੂੰ ਇਲਾਜ ਦੱਸ ਜਾਵਾਂਗਾ, ਪਰ ਇਸ ਵਕਤ ਤਾਂ ਖੁਦਾ ਦੀ ਬੰਦਗੀ ਕਰਨੀ ਹੈ। ਅੱਧੀ ਰਾਤ ਤੱਕ ਬੰਦਗੀ ਹੁੰਦੀ ਰਹੀ। ਫਿਰ ਸਾਰੇ ਪਾਸੇ ਲੋਕ ਘਰੋਂ ਘਰੀ ਚਲੇ ਗਏ। ਇੱਕ ਦਿਨ ਉੜਦੀ ਜਿਹੀ ਖ਼ਬਰ ਆਈ ਕਿ ਜਾਗਰ ਦੀ ਭੈਣ ਦੂਰ ਡੱਬਵਾਲੀ ਟੱਪ ਕੇ ਕਿਸੇ ਪਿੰਡ ਵਿਆਹੀ ਸੀ, ਕਿ ਉਹ ਮਰ ਗਈ ਸੀ। ਉਹ ਤਪਦਿਕ ਦੀ ਮਰੀਜ਼ ਸੀ। ਹੁਣ ਜਾਗਰ ਕੀ ਕਰੇ? ਐਨੀ ਦੂਰ ਉਹ ਕਿਵੇਂ ਜਾਵੇ? ਕਿਹਨੂੰ ਲੈ ਕੇ ਜਾਵੇ? ਬੱਸ ਉਹ ਰੋ ਰੋ ਕੇ ਚੁੱਪ ਕਰਕੇ ਬੈਠ ਗਿਆ। ਦਿਨ ਚੜ੍ਹਿਆ। ਬਾਹਰ ਸੈਰ ਤੇ ਜਾ ਕੇ ਆ ਕੇ ਸੇਵਾਦਾਰ ਨੇ ਚਾਹ ਪਾਣੀ ਪੀਤਾ। ਜਾਗਰ ਨੂੰ ਇਕੱਲੇ ਨੂੰ ਪੀਰਖਾਨੇ ਅੱਗੇ ਬਹਾਇਆ। ਸਾਰਿਆਂ ਨੂੰ ਬਾਹਰ ਕੱਢ ਦਿੱਤਾ। ਦਸ ਪੰਦਰਾਂ ਮਿੰਟ ਜਾਗਰ ਨੂੰ ਕੁਝ ਸਮਝਾਈ ਗਿਆ। ਫਿਰ ਉਸ ਨੇ ਸਾਰਿਆਂ ਨੂੰ ਅੰਦਰ ਬੁਲਾ ਲਿਆ। ਨੰਦੂ, ਚੂੜੂ, ਗਗਨਾ ਤੇ ਤੇਜੂ ਸਾਰੇ ਅੰਦਰ ਆ ਗਏ। ਜਾਗਰ ਨੇ ਚੂੜੂ ਨੂੰ ਆਖ ਕੇ ਆਪਣੇ ਟਰੰਕ ਵਿੱਚੋਂ ਖੱਦਰ ਦਾ ਦੋ ਗਜ਼ ਕੱਪੜਾ ਕਢਵਾਇਆ। ਮੁਸਲਮਾਨ ਨੂੰ ਪਟਕਾ ਦੇ ਕੇ ਗੁਰੂ ਧਾਰਿਆ। ਕੁਛ ਨਗਦ ਮਾਇਆ ਵੀ ਅਰਪਣ ਕੀਤੀ। ਗੁਰੂ ਨੇ ਉਸ ਨੂੰ ਅਸ਼ੀਰਵਾਦ ਦਿੱਤੀ। ਇਤਨੇ ਚਿਰ ਵਿੱਚ ਕੁਛ ਵਿਹੜੇ ਦੇ ਆਦਮੀਆਂ ਤੇ ਕੁਛ ਬੁੜੀਆਂ ਵੀ ਆ ਗਈਆਂ, ਆਪਣੀ ਆਪਣੀ ਸਮੱਸਿਆ ਦੱਸਣ। ਉਹਨਾਂ ਸਾਰਿਆਂ ਨੂੰ ਉਸ ਨੇ ਧਾਗੇ ਤਵੀਤ ਕਰਕੇ ਦੇ ਦਿੱਤੇ। ਉਹਨਾਂ ਕਿਸੇ ਧੇਲੀ, ਕਿਸੇ ਰੁਪਈਆ ਰੁਪਈਆ ਉਸ ਨੂੰ ਦਿੱਤਾ। ਫਿਰ ਨੰਦੂ ਤੇ ਸੇਵਾਦਾਰ ਨੂੰ ਉਹਨਾਂ ਬੱਸ ਅੱਡੇ ਜਾ ਕੇ ਵਿਦਾ ਕਰ ਦਿੱਤਾ। ਜਾਗਰ ਦੇ ਘਰ ਆ ਕੇ ਸਾਰੇ ਖੁਸ਼ ਸਨ, ਚਾਅ ਕਰਨ ਲੱਗ ਪਏ। ਵੀਰਵਾਰ ਦਾ ਦਿਨ ਆ ਗਿਆ। ਜਾਗਰ ਨੇ ਆਪਣੇ ਸੇਵਾਦਾਰਾਂ ਚੂੜੂ, ਅਮਲੀ, ਗਗਨ ਤੇ ਤੇਜੂ ਵਰਗਿਆਂ ਨਾਲ ਰਲ ਕੇ ਚਿਰਾਗ ਲਾਏ। ਪੀਰਖਾਨਾ ਚੰਗੀ ਤਰ੍ਹਾਂ ਫੁੱਲਾਂ ਵਗੈਰਾ ਨਾਲ ਸਜਾਇਆ। ਪਹਿਲਾਂ ਗਗਨਾ ਤੇ ਤੇਜੂ ਲੈ ਆਏ ਸੀ ਕਿਧਰੋਂ। ਫਿਰ ਦਤਾਰੀਆ ਵਜਾਉਣ ਲੱਗਿਆ ਤੇ ਨਾਤਾਂ ਤੇ ਸ਼ੌਰਾਂ ਗਾਉਣ ਲੱਗੇ। ਕੁਛ ਆਦਮੀ ਤੀਵੀਆਂ ਪੁੱਛਾਂ ਲੈਣ ਵਾਲੇ ਵੀ ਆ ਗਏ। ਅੱਧੀ ਰਾਤ ਤੱਕ ਮਹਿਫਿਲ ਲੱਗੀ ਰਹੀ। ਹੁਣ ਪਿੰਡ ਵਿੱਚੋਂ ਬਹੁਤ ਸਾਰੀਆਂ ਬੁੜੀਆਂ ਵੀ ਵੀਰਵਾਰ ਨੂੰ ਪੁੱਛਾਂ ਲੈਣ ਆਉਣ ਲੱਗ ਪਈਆਂ। ਹੌਲੀ-ਹੌਲੀ ਲੋਕਾਂ ਦਾ ਪ੍ਰਚਾਰ ਆਸੇ-ਪਾਸੇ ਪਿੰਡਾਂ ਵਿੱਚ ਵੀ ਹੋਣ ਲੱਗਿਆ।
ਆਸੇ-ਪਾਸੇ ਦੇ ਪਿੰਡਾਂ ਵਿੱਚੋਂ ਵੀ ਬੰਦੇ ਬੁੜ੍ਹੀਆਂ ਜਾਗਰ ਦੇ ਪੀਰਖਾਨੇ ਵਿੱਚ ਪੁੱਛਾਂ ਲੈਣ ਲਈ ਆਉਣ ਲੱਗੇ। ਵੀਰਵਾਰ ਨੂੰ ਜਾਗਰ ਦੇ ਘਰੇ ਗਹਿਮਾ-ਗਹਿਮੀ ਹੋਣ ਲੱਗ ਪਈ। ਹਰੇਕ ਵੀਰਵਾਰ ਬੰਦੇ ਬੁੜ੍ਹੀਆਂ ਵਾਹਵਾ ਪੁੱਛਾਂ ਲੈਣ ਆਉਂਦੇ। ਜਾਗਰ ਨੇ ਚਿਰਾਗ ਅੱਗੇ ਇੱਕ ਡੱਬਾ ਰੱਖ ਦਿੱਤਾ ਸੀ। ਉਹ ਸਿੱਕਿਆਂ ਨਾਲ ਤੇ ਰੁਪਈਆਂ ਨਾਲ ਭਰ ਜਾਂਦਾ। ਲਗਭਗ ਪਸੇਰੀ ਤੋਂ ਉੱਪਰ ਦਾਣਿਆਂ ਦੀ ਢੇਰੀ ਹੋ ਜਾਂਦੀ। ਡੱਬੇ 'ਚੋਂ ਰੁਪਈਆ ਕੱਢ ਕੇ ਜਾਗਰ ਗੀਝੇ ਵਿੱਚ ਪਾ ਲੈਂਦਾ। ਦਾਣਿਆਂ ਦੀ ਢੇਰੀ ਚੂੜੂ ਅਮਲੀ ਨਿੱਕੀ ਬੋਰੀ ਵਿੱਚ ਪਾ ਕੇ ਆਟਾ ਪੀਹਣ ਵਾਲੀ ਮਸ਼ੀਨ ਤੋਂ ਆਟਾ ਵਟਾ ਕੇ ਲਿਆਉਂਦਾ। ਚਾਹ ਗੁੜ, ਮਿਰਚ ਮਸਾਲਾ ਜਾਗਰ ਪੈਸੇ ਦੇ ਕੇ ਮੰਗਵਾ ਲੈਂਦਾ। ਕਦੀ-ਕਦਾਈਂ ਸਰਦੀਆਂ ਵਿੱਚ ਉਹ ਗਗਨੇ ਤੇ ਤੇਜੂ ਤੋਂ ਚੁੱਲ੍ਹੇ 'ਤੇ ਪਾਣੀ ਗਰਮ ਕਰਾ ਕੇ ਰੁੜ੍ਹ-ਰੁੜ੍ਹ ਕੇ ਪਟੜੇ 'ਤੇ ਬੈਠ ਕੇ ਬਾਲਟੀ ਵਿੱਚ ਉਹਨਾਂ ਤੋਂ ਪਾਣੀ ਪਵਾ ਕੇ ਵਿੰਗੇ ਹੱਥਾਂ ਨਾਲ ਗੜਵੀ ਫੜ ਕੇ ਨਹਾ ਲੈਂਦਾ। ਉਂਗਲਾਂ ਕੰਮ ਕਰਦੀਆਂ ਸਨ ਉਸ ਦੀਆਂ। ਉਸ ਨੂੰ ਆਪਣੇ ਲੀੜੇ ਲਾਹੁਣ ਤੇ ਪਾਉਣ ਦੀ ਜਾਂਚ ਵੀ ਆ ਗਈ ਸੀ। ਕਮੀਜ਼ ਹੌਲੀ-ਹੌਲੀ ਪਾ ਲੈਂਦਾ, ਲੱਕ ਦੁਆਲੇ ਚਾਦਰ ਲਪੇਟ ਲੈਂਦਾ। ਗਰਮੀਆਂ ਵਿੱਚ ਉਹ ਆਮ ਪਾਣੀ ਦੀ ਬਾਲਟੀ ਉਹਨਾਂ ਤੋਂ ਭਰਾ ਕੇ ਨਹਾ ਲੈਂਦਾ। ਗੱਦੀ ਤੋਂ ਆਮਦਨ ਹੋਣ ਲੱਗ ਪਈ ਸੀ। ਚੂੜੂ, ਗਗਨਾ ਤੇ ਤੇਜੂ ਵੀ ਖੁਸ਼ ਸਨ। ਕਦੇ-ਕਦੇ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਲਿਆਉਣ ਲਈ ਪੈਸੇ ਮਿਲ ਜਾਂਦੇ ਸਨ। ਗਰਮੀਆਂ ਵਿੱਚ ਗਗਨਾ ਤੇ ਤੇਜੂ ਜਾਗਰ ਤੋਂ ਪੈਸੇ ਲੈ ਕੇ ਹੱਟੀ ਤੋਂ ਬੱਤੇ ਲੈ ਆਉਂਦੇ, ਨਾਲੇ ਬਰਫ਼ ਲੈ ਆਉਂਦੇ। ਸਾਰੇ ਜਣੇ ਚੂੜੂ ਅਮਲੀ, ਜਾਗਰ ਤੇ ਉਹ ਦੋਵੇਂ ਮੌਜ ਨਾਲ ਬਰਫ਼ ਪਾ ਕੇ ਬੱਤੇ ਪੀਂਦੇ। ਅੱਜ ਵੀਰਵਾਰ ਸੀ। ਵੀਰਵਾਰ ਨੂੰ ਚੂੜੂ ਅਮਲੀ ਤਾਂ ਉੱਥੇ ਜਾਗਰ ਨੂੰ ਨਹਾ ਕੇ ਆਪ ਵੀ ਉੱਥੇ ਹੀ ਨਹਾ ਲਿਆ। ਸਦਿਆਂ ਹੀ ਗਗਨਾ ਤੇ ਤੇਜੂ ਵੀ ਨਹਾ ਕੇ ਆ ਗਏ। ਉਹਨਾਂ ਪੀਰਖਾਨੇ ਦੀ ਸਾਰੀ ਸਫਾਈ ਕੀਤੀ। ਅੰਦਰ ਵੀ ਬੌਕਰ ਮਾਰ ਕੇ ਮਾੜਾ ਮੋਟਾ ਜਿਹੜਾ ਕੂੜਾ ਵਗੈਰਾ ਬਾਹਰ ਕੱਢ ਦਿੱਤਾ। ਬਾਹਰੋਂ ਕੋਈ ਨਾ ਕੋਈ ਗੁਆਂਢਣ ਬੱਠਲ 'ਚੋਂ ਪਾ ਕੇ ਰੂੜੀ 'ਤੇ ਸੁੱਟ ਆਉਂਦੀ ਸੀ। ਪੀਰਖਾਨਾ ਸਜਾ ਦਿੱਤਾ ਸੀ। ਜਾਗਰ ਅੱਗੇ ਬੈਠ ਗਿਆ। ਉਸ ਨੇ ਚਿਰਾਗ ਲਾ ਦਿੱਤੇ। ਸਾਰੇ ਬੈਠ ਗਏ। ਜਾਗਰ ਸ਼ੌਰਾਂ ਲਾਉਣ ਲੱਗਿਆ। ਬੁੜ੍ਹੀਆਂ ਆਉਣ ਲੱਗ ਪਈਆਂ। ਪੀਰਖਾਨੇ ਅੱਗੇ ਲਿਆਂਦੇ ਦਾਣੇ ਢੇਰੀ ਕਰੀ ਗਈਆਂ। ਕੁਝ ਆਦਮੀ ਵੀ ਆ ਗਏ। ਇਤਨੇ ਚਿਰ ਵਿੱਚ ਇੱਕ ਚਿੱਟੇ ਕੱਪੜਿਆਂ ਵਾਲਾ ਤਕਰੀਬਨ ਪੱਚੀ ਤੀਹ ਸਾਲ ਦਾ ਸਰਦਾਰ ਆਦਮੀ ਵੀ ਪੀਰਖਾਨੇ ਵਿੱਚ ਆ ਕੇ ਡੱਬੇ ਵਿੱਚ ਦਸ ਰੁਪਏ ਪਾ ਕੇ ਬੈਠ ਗਿਆ। ਉਸ ਨਾਲ ਦੋ ਆਦਮੀ ਹੋਰ ਸਨ। ਉਹਨਾਂ ਵੀ ਮੱਥਾ ਟੇਕਿਆ, ਰੁਪਈਆ ਰੁਪਈਆ। ਚੂੜੂ ਨੇ ਨਵੀਂ ਪੀੜ੍ਹੀ ਉਸ ਚਿੱਟੇ ਕੱਪੜਿਆਂ ਵਾਲੇ ਸਰਦਾਰ ਨੂੰ ਫੜਾਈ ਬੈਠਣ ਵਾਸਤੇ। ਇਹ ਦੋਵੇਂ ਪੀੜ੍ਹੀਆਂ ਪਰਸੋਂ ਹੀ ਉਹਨਾਂ ਨੇ ਵਿਕਦੀਆਂ ਲਈਆਂ ਸਨ। ਜਾਗਰ ਥੋੜ੍ਹੇ ਚਿਰ ਮਗਰੋਂ ਸ਼ੌਰਾਂ ਲਾਉਣੀਆਂ ਬੰਦ ਕਰਕੇ ਉਸ ਨੂੰ ਦੋਵੇਂ ਟੁੰਡ ਜੋੜ ਕੇ ਬੋਲਿਆ, "ਸਰਦਾਰ ਜੀ, ਸਤਿ ਸ੍ਰੀ ਅਕਾਲ।" ਉਸ ਨੇ ਮੰਨ ਲਈ। ਜਾਗਰ ਫਿਰ ਬੋਲਿਆ, "ਸਰਦਾਰ ਜੀ, ਤੁਸੀਂ ਕਿਸ ਉੱਤੋਂ ਦੀ ਪੁੱਛ ਲੈਣ ਆਏ ਹੋ?" ਉਸ ਸਰਦਾਰ ਨਾਲ ਇੱਕ ਖਾਕੀ ਵਰਦੀ ਵਾਲਾ ਭਾਈ ਸੀ। ਉਹ ਬੋਲਿਆ, "ਬਾਬਾ ਜੀ, ਇਹ ਸਾਡੇ ਫੂਡ ਸਪਲਾਈ ਇੰਸਪੈਕਟਰ ਹਨ। ਇਹਨਾਂ ਦੇ ਘਰ ਪਹਿਲਾਂ ਦੋ ਗੁੱਡੀਆਂ ਹਨ। ਇਹ ਪੁੱਤਰ ਦੀ ਖੁਆਇਸ਼ ਲੈ ਕੇ ਆਏ ਹਨ।"
ਠੀਕ ਹੈ ਜੀ। ਫਿਰ ਜਾਗਰ ਦੋਤਾਰੀਆ ਵਜਾ ਕੇ ਨਾਤਾਂ ਲਾਉਣ ਲੱਗ ਪਿਆ। ਦੋਤਾਰੀਆ ਬੰਦ ਕਰ ਉਸ ਨੇ ਆਪਣੇ ਪੀਰਖਾਨੇ ਵਿੱਚੋਂ ਕਾਪੀ ਕੱਢ ਕੇ ਵਿੱਚੋਂ ਇੱਕ ਤਹਿ ਕੀਤਾ ਤਵੀਤ ਕੱਢਿਆ। ਇੱਕ ਕਾਪੀ ਤੇ ਕਾਗਜ਼ ਉੱਪਰ ਅੱਗੇ ਪਈ ਰਾਖ 'ਚੋਂ ਦੋ ਚੁਟਕੀਆਂ ਰਾਖ ਵਿੱਚ ਪਾ ਕੇ ਤਵੀਤ ਰੱਖਿਆ ਤੇ ਫਿਰ ਸਰਦਾਰ ਨੂੰ ਕਿਹਾ, "ਆਹ ਲਵੋ ਸਰਦਾਰ ਜੀ, ਦੋਵੇਂ ਹੱਥ ਕਰੋ।" ਉਸਨੇ ਦੋਵੇਂ ਹੱਥ ਜੋੜ ਕੇ ਕਰ ਲਏ। ਕਾਗਜ਼ ਵਿੱਚ ਤਵੀਤ ਤੇ ਰਾਖ ਵਲੇਟ ਕੇ ਉਸਨੇ ਸਰਦਾਰ ਦੇ ਹੱਥਾਂ ਵਿੱਚ ਰੱਖ ਦਿੱਤੇ। "ਇਹ ਜੀ ਇੰਜ ਕਰਿਓ, ਬੀਬੀ ਜੀ ਨੂੰ ਫੜਾ ਦੇਣਾ। ਉਸ ਨੂੰ ਆਖਣਾ ਕਿ ਇਹ ਰਾਖ ਨਹਾਉਣ ਲੱਗੀ ਨੇ ਨਾ ਬਾਲਟੀ ਵਿੱਚ ਪਾ ਕੇ ਨਹਾ ਲਵੇ। ਤਵੀਤ ਆਪਣੇ ਕੋਲ ਰੱਖੇ। ਤਵੀਤ ਨੂੰ ਤਾਂਬੇ ਦੇ ਤਾਵੀਜ਼ ਵਿੱਚ ਮੜ੍ਹਾ ਕੇ ਡੌਲੇ 'ਤੇ ਬੰਨ੍ਹ ਲਵੇ। ਪੀਰ ਮਹਾਰਾਜ ਭਲੀ ਕਰਨਗੇ।" ਇੰਸਪੈਕਟਰ ਨੇ ਕਾਗਜ਼ ਤਹਿ ਕੀਤਾ ਹੋਇਆ ਕਮੀਜ਼ ਦੇ ਗੀਝੇ ਵਿੱਚ ਪਾ ਲਿਆ। ਫਿਰ ਜਾਗਰ ਨੂੰ ਬੋਲਿਆ, "ਉਹ ਸੁਬਾਹ ਨਹਾ ਕੇ ਪਾਠ ਕਰਦੀ ਹੁੰਦੀ ਐ।" "ਹਾਂ ਜੀ ਹਾਂ, ਇਹ ਤਾਂ ਉਸ ਤੋਂ ਵੀ ਚੰਗੀ ਗੱਲ ਹੈ। ਪਾਠ ਵੀ ਕਰੀ ਜਾਵੇ, ਇਹ ਸਾਡਾ ਕੀਤਾ ਵੀ ਉਵੇਂ ਜਿਵੇਂ ਕਰ ਲਵੇ। ਅਸੀਂ ਕਿਹਾ ਹੈ।" "ਠੀਕ ਐ।" ਆਖ ਕੇ ਇੰਸਪੈਕਟਰ ਨੇ ਇੱਕ ਦਸਾਂ ਰੁਪਇਆਂ ਦਾ ਨੋਟ ਜੇਬ ਵਿੱਚੋਂ ਬਟੂਆ ਕੱਢ ਕੇ ਹੋਰ ਕੱਢਿਆ ਤੇ ਜਾਗਰ ਨੂੰ ਫੜਾ ਦਿੱਤਾ। ਚੂਹੜੂ, ਅਮਲੀ, ਗਗਨੇ ਤੇ ਤੇਜੂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹ ਤਿੰਨੇ ਪੀਰਖਾਨੇ ਅੱਗੇ ਮੱਥਾ ਟੇਕ ਕੇ ਚਲੇ ਗਏ। ਕਾਰ ਫਿਰਨੀ ਉੱਤੇ ਖੜ੍ਹਾ ਆਈ ਸੀ। ਉਹ ਤਿੰਨੇ ਕਾਰ 'ਚੋਂ ਬੈਠ ਕੇ ਚਲੇ ਗਏ। ਬਾਕੀ ਪੁੱਛਾਂ ਲੈਣ ਵਾਲੇ ਬੰਦੇ ਬੁੜ੍ਹੀਆਂ ਵੀ ਹੈਰਾਨ ਸਨ। ਪੀਰਖਾਨੇ ਨੂੰ ਆਮਦਨ ਹੋਣ ਲੱਗ ਪਈ ਸੀ। ਜਾਗਰ, ਚੂਹੜੂ, ਅਮਲੀ, ਗਗਨਾ ਤੇ ਤੇਜੂ ਵੀ ਵਧੀਆ ਖੁਰਾਕ ਖਾਣ ਲੱਗ ਪਏ ਸਨ। ਜਾਗਰ ਦੇ ਬੱਸ ਗੋਡੇ ਤੇ ਕੂਹਣੀਆਂ ਨਹੀਂ ਸਨ ਸਿੱਧੇ ਹੁੰਦੇ। ਵੈਸੇ ਉਹ ਨਰੋਆ ਹੋ ਗਿਆ ਸੀ। ਉਸ ਦਾ ਢਿੱਡ ਵੱਡਾ ਹੋ ਗਿਆ ਸੀ। ਧੌਣ ਮੋਟੀ ਹੋ ਗਈ ਸੀ। ਬਾਕੀ ਚੂਹੜੂ, ਗਗਨਾ ਤੇ ਤੇਜੂ ਵੀ ਸਾਨ੍ਹ ਜਿਹੇ ਬਣ ਗਏ ਸਨ। ਉਹ ਵਧੀਆ ਤੋਂ ਵਧੀਆ ਦਾਲ ਸਬਜ਼ੀ ਬਣਾਉਂਦੇ, ਰੋਟੀਆਂ ਵੀ ਆਪ ਹੀ ਪਕਾ ਲੈਂਦੇ। ਡਾਲਡਾ ਘਿਓ ਤੇ ਦੇਸੀ ਘਿਓ ਵੀ ਮੁੱਲ ਲੈ ਆਉਂਦੇ। ਸਾਰੇ ਜਣੇ ਸ਼ੌਕ ਨਾਲ ਰੋਟੀ ਬਣਾ ਕੇ ਖਾਂਦੇ, ਗੜਵਾਲਾ ਮਾਰਦੇ। ਅਸੈਂਬਲੀ ਦੀਆਂ ਵੋਟਾਂ ਆ ਗਈਆਂ ਸਨ। ਕਿਸੇ ਰਾਜਨੀਤਿਕ ਪਾਰਟੀ ਨੇ ਸਰਕਾਰ ਤੋਂ ਰੈੱਡ ਕਰਾਸ ਰਾਹੀਂ ਤਿੰਨ ਪਹੀਏ ਸਾਈਕਲ ਅੰਗਹੀਣਾਂ ਨੂੰ ਵੰਡੇ। ਜਾਗਰ ਨੂੰ ਵੀ ਉਸਦੇ ਸੇਵਾਦਾਰ ਇਹ ਕੁਰਸੀ ਸਾਈਕਲ ਦਵਾ ਲਿਆਏ। ਹੁਣ ਜੇਕਰ ਕਿਸੇ ਦੇ ਘਰ ਜਾਗਰ ਨੇ ਜਾਣਾ ਹੁੰਦਾ ਤਾਂ ਉਹਨਾਂ 'ਚੋਂ ਇੱਕ ਜਣਾ ਜਾਗਰ ਨੂੰ ਬਹਾ ਕੇ ਸਾਈਕਲ ਮਗਰ ਧੱਕਾ ਲਾਈ ਜਾਂਦਾ ਤੇ ਜਾਗਰ ਹੈਂਡਲ ਸਾਂਭਣਾ ਸਿੱਖ ਗਿਆ ਸੀ। ਉਹ ਅਗਲੇ ਦੇ ਘਰੇ ਪਹੁੰਚ ਜਾਂਦਾ। ਦਿਨੋਂ ਦਿਨ ਜਾਗਰ ਦਾ ਕਾਰੋਬਾਰ ਤਰੱਕੀ ਕਰ ਰਿਹਾ ਸੀ। ਸੋਮਵਾਰ ਨੂੰ ਸਦੇਹਾਂ ਹੀ ਬੱਸ 'ਤੇ ਰੁਲਦੂ ਆ ਗਿਆ ਸੀ। ਸ਼ਰਨੋ ਨੂੰ ਤਾਂ ਖੁਸ਼ੀ ਹੋਣੀ ਹੀ ਸੀ, ਲੈਂਬਰ ਤੇ ਉਸਦੀ ਮਾਂ ਚੰਦ ਕੌਰ ਵੀ ਖੁਸ਼ ਹੋਏ। ਚਾਹ ਪਾਣੀ ਰੋਟੀ ਟੁੱਕ ਖਵਾਇਆ ਰੁਲਦੂ ਨੂੰ। ਫਿਰ ਉਹ ਦੋਵੇਂ ਸਾਲਾ ਭਣੋਈਆ ਸ਼ਹਿਰ ਜਾਣ ਲਈ ਤਿਆਰ ਹੋਏ। ਬੁਰਜ ਕਲਾਂ ਤੋਂ ਬੱਸ ਫੜੀ ਅਤੇ ਉਹ ਸ਼ਹਿਰ ਪਹੁੰਚ ਗਏ। ਰੁਲਦੂ ਰੋਜ਼ਗਾਰ ਦਫ਼ਤਰ ਜਾਣਦਾ ਸੀ। ਉਹਨਾਂ ਰਿਕਸ਼ਾ ਲਿਆ ਤੇ ਰੋਜ਼ਗਾਰ ਦਫ਼ਤਰ ਪਹੁੰਚ ਗਏ। ਲੰਬੀ ਕਤਾਰ ਲੱਗੀ ਹੋਈ ਸੀ।
ਨਾਂ ਦਰਜ ਕਰਵਾਉਣ ਵਾਲਿਆਂ ਦੀ। ਲੈਂਬਰ ਆਪਣੇ ਸਰਟੀਫਿਕੇਟਾਂ ਵਾਲਾ ਥੈਲਾ ਫੜ ਕੇ ਲਾਈਨ 'ਚ ਲੱਗ ਗਿਆ। ਰੁਲਦੂ ਉੱਥੇ ਪਰੇ ਪਏ ਬੈਂਚ 'ਤੇ ਬੈਠ ਗਿਆ। ਅੱਧਾ ਕੁ ਘੰਟਾ ਲੱਗਿਆ, ਲੈਂਬਰ ਨੇ ਨਾਂ ਦਰਜ ਕਰਵਾ ਦਿੱਤਾ। ਰੁਲਦੂ ਬੋਲਿਆ, "ਚੱਲ ਹੁਣ ਭਲਾਈ ਦਫ਼ਤਰ ਵੀ ਨਾਂ ਦਰਜ ਕਰਾ ਹੀ ਆਈਏ।" ਉਹ ਦੋਵੇਂ ਭਲਾਈ ਦਫ਼ਤਰ ਵੀ ਚਲੇ ਗਏ। ਉੱਥੇ ਵੀ ਨਾਂ ਦਰਜ ਕਰਵਾ ਦਿੱਤਾ। ਦੁਪਹਿਰ ਹੋ ਗਿਆ ਸੀ। ਰੁਲਦੂ ਤਾਂ ਲੈਂਬਰ ਤੋਂ ਵਿਦਾਈ ਲੈ ਕੇ ਮੌੜਾਂ ਵਾਲੀ ਬੱਸ ਨੂੰ ਚੜ੍ਹ ਗਿਆ। ਲੈਂਬਰ ਉੱਥੋਂ ਸ਼ਹਿਰ 'ਚੋਂ ਕੰਪਨੀ ਬਾਗ ਚਲਿਆ ਗਿਆ। ਕੰਪਨੀ ਬਾਗ ਜਾ ਕੇ ਉਹ ਫੁੱਲਾਂ ਦੇ ਦਰੱਖਤਾਂ ਵੱਲ ਦੇਖਦਾ ਰਿਹਾ। ਗੁਲਮੋਹਰ ਦੇ ਦਰੱਖਤ ਦੇ ਬੜੇ ਸੋਹਣੇ ਲਾਲ ਫੁੱਲ ਖਿੜੇ ਹੋਏ ਸਨ। ਉਹ ਉਹਨਾਂ ਵੱਲ ਵੇਖ ਕੇ ਕੁਦਰਤ ਦੀ ਕਾਇਨਾਤ ਨਾਲ ਇੱਕ-ਮਿੱਕ ਹੋ ਗਿਆ। ਇਤਨੇ ਚਿਰ ਵਿੱਚ ਹੀ ਪਿੱਛੋਂ ਕਿਸੇ ਨੇ ਆ ਕੇ ਉਸ ਦੇ ਮੋਢਿਆਂ ਉੱਤੇ ਹੱਥ ਧਰ ਲਿਆ। ਉਸ ਨੇ ਹੈਰਾਨ ਹੋ ਕੇ ਪਿੱਛੇ ਮੁੜ ਕੇ ਵੇਖਿਆ। ਜੋਗਾ ਸਿਉਂ ਤੇ ਕ੍ਰਿਸ਼ਨ ਹੱਸੀ ਜਾਂਦੇ ਸਨ। ਉਹ ਉੱਠ ਕੇ ਬੜੇ ਪਿਆਰ ਨਾਲ ਜੱਫੀ ਪਾ ਕੇ ਉਹਨਾਂ ਨੂੰ ਮਿਲਿਆ। ਲੈਂਬਰ ਦੋਵਾਂ ਦੇ ਹੱਥ ਫੜ ਕੇ ਕੰਪਨੀ ਬਾਗ ਦੀ ਕੰਟੀਨ ਵੱਲ ਲੈ ਗਿਆ। ਉੱਥੇ ਤਿੰਨਾਂ ਨੇ ਚਾਹ ਦਾ ਇੱਕ-ਇੱਕ ਕੱਪ ਪੀਤਾ। ਪੈਸੇ ਮੱਲੋ-ਮੱਲੀ ਲੈਂਬਰ ਨੇ ਦੇ ਦਿੱਤੇ। ਉਹ ਫਿਰ ਉੱਥੇ ਆ ਕੇ ਉਹਨਾਂ ਸੀਮੈਂਟ ਦੇ ਬੈਂਚਾਂ 'ਤੇ ਬੈਠ ਗਏ। ਲੈਂਬਰ ਬੋਲਿਆ, "ਹੋਰ ਸੁਣਾਓ ਬਾਈ ਜੀ, ਕੋਈ ਨਵੀਂ ਤਾਜ਼ੀ? ਤੁਸੀਂ ਦੋਵੇਂ ਕਿੱਧਰੋਂ ਆ ਰਹੇ ਹੋ?" "ਅਸੀਂ ਲੈਂਬਰ ਸਿਆਂ ਬਾਈ ਅਬੋਹਰ ਤੋਂ ਆ ਰਹੇ ਹਾਂ। ਉੱਥੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਯਾਦ ਵਿੱਚ ਪਾਰਟੀ ਨੇ ਕਾਨਫਰੰਸ ਕੀਤੀ ਹੈ। ਅਸੀਂ ਉੱਥੋਂ ਆ ਰਹੇ ਹਾਂ। ਹੋਰ ਸੁਣਾਓ ਫਿਰ?" ਲੈਂਬਰ ਨੇ ਖੁਸ਼ ਨਜ਼ਰ ਆ ਰਿਹਾ ਸੀ। "ਤੂੰ ਅਖ਼ਬਾਰ ਨਹੀਂ ਪੜ੍ਹਦਾ?" ਜੋਗਾ ਸਿਉਂ ਬੋਲਿਆ। "ਕਦੇ-ਕਦੇ ਜੇ ਸੱਥ ਵਿੱਚ ਚਲਾ ਜਾਵਾਂ ਤਾਂ ਪੜ੍ਹ ਲਈਦਾ ਹੈ।" "ਕਿਉਂ?" ਲੈਂਬਰ ਨੇ ਕਿਹਾ। "ਯਾਰ, ਖ਼ਬਰ ਤਾਂ ਦੁਖਦਾਈ ਐ। ਤੇਰਾ ਆੜੀ ਬਲਵੀਰ ਵਿਚਾਰਾ ਮਾਰਿਆ ਗਿਆ।" "ਹੈਂ?" ਜਿਵੇਂ ਸੁਣ ਕੇ ਲੈਂਬਰ ਦਾ ਸੀਤ ਜਿਹਾ ਨਿਕਲ ਗਿਆ। ਫਿਰ ਬੋਲਿਆ, "ਕੀ ਗੱਲ ਹੋ ਗਈ, ਐਂ ਕਿਵੇਂ?" ਜਿਵੇਂ ਲੈਂਬਰ ਨੂੰ ਸੱਚ ਨਹੀਂ ਸੀ ਆ ਰਿਹਾ। ਜੋਗਾ ਸਿਉਂ ਥੋੜ੍ਹੀ ਉਦਾਸੀ ਨਾਲ ਦੱਸਣ ਲੱਗਿਆ, "ਤੇਰੇ ਪਿੰਡ ਬੁਰਜ ਕਲਾਂ ਤੋਂ ਚੜ੍ਹਦੇ ਵੱਲ ਜਾ ਕੇ, ਪਿੰਡ ਚੱਕੀਧਾਰਾ ਲੰਘ ਕੇ ਕਾਫ਼ੀ ਲੰਬੀ ਤੇ ਖੁੱਲ੍ਹੀ ਰੋਹੀ ਹੈ ਨਾ, ਵੱਡੇ-ਵੱਡੇ ਟਿੱਬੇ ਹਨ। ਉਹ ਜ਼ਮੀਨ ਨਜ਼ੂਲ ਹੈ। ਉੱਥੇ ਦੋ ਧੜਿਆਂ ਦੀ ਲੜਾਈ ਹੋ ਪਈ। ਇਹ ਤੇਰਾ ਆੜੀ ਉਹਨਾਂ ਦੋਵਾਂ ਧੜਿਆਂ ਨੂੰ ਲੜਨੋਂ ਹਟਾਉਂਦਾ ਸੀ। ਉੱਥੇ ਗੋਲੀ ਚੱਲ ਗਈ। ਉਹਨਾਂ ਟਿੱਬਿਆਂ ਵਿੱਚ ਇੱਕ ਵੱਡਾ ਸਾਰਾ ਪੁਰਾਣਾ ਜੰਡ ਦਾ ਦਰੱਖਤ ਹੈ। ਇੱਕ ਗੋਲੀ ਬਲਵੀਰ ਦੇ ਪਾਰ ਲੰਘ ਗਈ। ਉਹ ਵਿਚਾਰਾ ਉੱਥੇ ਹੀ ਢੇਰੀ ਹੋ ਗਿਆ, ਜੰਡ ਥੱਲੇ। ਇਸ ਘਟਨਾ ਨੂੰ ਕਈ ਦਿਨ ਹੋ ਗਏ। ਬਹੁਤ ਮਾੜਾ ਹੋਇਆ ਵਿਚਾਰੇ ਨਾਲ।
ਜੋਗਾ ਸਿਉਂ ਤਾਂ ਆਖ ਕੇ ਚੁੱਪ ਕਰ ਗਿਆ, ਪਰ ਲੈਂਬਰ ਨੂੰ ਝਟਕਾ ਲੱਗਿਆ। ਉਸ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਸਨੇ ਗਿੱਝੇ ਵਿੱਚੋਂ ਰੁਮਾਲ ਕੱਢਿਆ ਤੇ ਅੱਖਾਂ ਸਾਫ਼ ਕੀਤੀਆਂ। ਉਸ ਨੂੰ ਲੱਗਿਆ ਕਿ ਰੱਬ ਨੇ ਇੱਕ ਫਰਿਸ਼ਤੇ ਨੂੰ ਕਿੰਨੀ ਵੱਡੀ ਸਜ਼ਾ ਦਿੱਤੀ ਹੈ। ਉਹ ਸਾਰਾ ਦ੍ਰਿਸ਼ ਲੈਂਬਰ ਦੀਆਂ ਅੱਖਾਂ ਅੱਗੇ ਆ ਗਿਆ, ਜਿਵੇਂ ਉਸ ਨੂੰ ਖੁਦਕੁਸ਼ੀ ਕਰਨ ਲੱਗੇ ਨੂੰ ਉਸਨੇ ਬਚਾਇਆ ਸੀ। ਉਸਨੇ ਮੈਨੂੰ ਬਚਾਇਆ ਸੀ, ਮੈਂ ਉਸ ਨੂੰ ਬਚਾ ਨਾ ਸਕਿਆ। ਲੈਂਬਰ ਦੀਆਂ ਅੱਖਾਂ ਵਿੱਚ ਫਿਰ ਪਾਣੀ ਆ ਗਿਆ। ਉਸਨੇ ਰੁਮਾਲ ਨਾਲ ਫਿਰ ਅੱਖਾਂ ਸਾਫ਼ ਕੀਤੀਆਂ। ਲੈਂਬਰ ਫਿਰ ਖੁਸ਼ਕ ਸੰਘ ਨਾਲ ਬੋਲਿਆ, ਭਰਾਵੋ, ਬਹੁਤ ਮਾੜਾ ਹੋਇਆ। ਰੱਬ ਵੀ ਸਾਲਾ ਚੰਗੇ ਬੰਦਿਆਂ ਨੂੰ ਮਾਰਦਾ ਹੈ, ਮਾੜੇ ਬੰਦੇ ਹਰਲ ਹਰਲ ਕਰਦੇ ਫਿਰਦੇ ਹਨ। ਹੁਣ ਕ੍ਰਿਸ਼ਨ ਬੋਲਿਆ, ਭਰਾਵੋ, ਚੰਗੇ ਬੰਦਿਆਂ ਦੀ ਕੋਈ ਵੁੱਕਤ ਹੀ ਨਹੀਂ ਇਸ ਸਮਾਜ ਵਿੱਚ। ਡਾਕੂਆਂ, ਕਾਤਲਾਂ, ਧੋਖੇਬਾਜ਼ਾਂ, ਚੋਰਾਂ ਤੇ ਠੱਗਾਂ ਤੋਂ ਸਾਰੀ ਦੁਨੀਆ ਡਰਦੀ ਹੈ, ਉਹਨਾਂ ਦੇ ਪੈਰੀਂ ਹੱਥ ਲਾਉਂਦੀ ਹੈ। ਸਾਡੇ ਕਮਿਊਨਿਸਟ ਭਰਾ ਆਖ ਰਹੇ ਹਨ, ਦੁਨੀਆ ਭਰ ਦੇ ਮਿਹਨਤਕਸ਼ੋ ਇੱਕ ਹੋ ਜਾਓ, ਏਕਤਾ ਹੀ ਤੁਹਾਡੇ ਦੁੱਖਾਂ ਦੀ ਦਾਰੂ ਹੈ। ਪਰ ਲੋਕਾਂ ਨੇ ਤਾਂ ਤਾਂ ਕੀ ਏਕਤਾ ਤਾਂ ਕੀ ਕਰਨੀ ਸੀ, ਸਗੋਂ ਹੋਰ ਵੰਡੇ ਗਏ। ਕ੍ਰਿਸ਼ਨ ਪੂਰਾ ਚਿੰਤਤ ਹੋ ਕੇ ਬੋਲ ਰਿਹਾ ਸੀ, ਓਏ ਯਾਰ, ਇਹ ਕਮਿਊਨਿਸਟ ਭਰਾ ਗਰੀਬ ਮਿਹਨਤਕਸ਼ ਕਿਸਾਨਾਂ ਅਤੇ ਖੇਤ ਮਜ਼ਦੂਰਾਂ ਵਿੱਚ ਤਾਂ ਏਕਤਾ ਕਰਾ ਨਹੀਂ ਸਕੇ। ਖੇਤ ਮਜ਼ਦੂਰ ਦਿਹਾੜੀ ਵਧਾਉਣ ਲਈ ਆਕੜ ਜਾਂਦਾ, ਕਿਸਾਨ ਭਰਾ ਇਹਨਾਂ ਦਾ ਸਮਾਜਿਕ ਬਾਈਕਾਟ ਕਰ ਦਿੰਦੇ ਆ। ਬਾਕੀਆਂ ਨਾਲ ਤਾਂ ਏਕਤਾ ਦੂਰ ਦੀ ਗੱਲ ਹੈ। ਆਖਦੇ ਐ ਦੁਨੀਆ ਭਰ ਦੇ ਮਿਹਨਤਕਸ਼ੋ ਇੱਕ ਹੋ ਜਾਓ। ਜੋਗਾ ਸਿਉਂ ਨੂੰ ਜੋਸ਼ ਆ ਗਿਆ ਸੀ। ਹੁਣ ਕ੍ਰਿਸ਼ਨ ਹੈਰਾਨੀ ਨਾਲ ਬੋਲਿਆ, ਓ ਯਾਰ, ਹੈਰਾਨੀ ਹੁੰਦੀ ਹੈ, ਸੋਚਣ ਵਾਲੀ ਗੱਲ ਹੈ ਕਿ ਰੂਸ ਵਿੱਚ ਭਾਵ ਸੋਵੀਅਤ ਯੂਨੀਅਨ ਕਿਵੇਂ ਬਣ ਗਈ, ਉੱਥੇ ਇਨਕਲਾਬ ਕਿਵੇਂ ਆ ਗਿਆ। ਇਸ ਤਰ੍ਹਾਂ ਹੀ ਯਾਰ ਚੀਨ ਵਿੱਚ ਕਿਵੇਂ ਆ ਗਿਆ, ਆ ਛੋਟੇ ਛੋਟੇ ਮੁਲਕਾਂ ਵਿੱਚ ਵੀ ਲੋਕਾਂ ਦਾ ਰਾਜ ਕਿਵੇਂ ਆ ਗਿਆ ਯਾਰ। ਹੁਣ ਜੋਗਾ ਸਿਉਂ ਬੋਲਿਆ, ਉਸ ਵਕਤ ਇੰਨੀ ਵਿਗਿਆਨ ਨੇ ਤਰੱਕੀ ਨਹੀਂ ਸੀ ਕੀਤੀ ਭਰਾਵਾ, ਗੁਰੀਲਾਵਾਦ ਚੱਲ ਗਿਆ, ਹੁਣ ਨਹੀਂ ਚੱਲਦਾ। ਜੋਗਾ ਸਿਉਂ ਨੇ ਘੜੀ ਵੇਖੀ, ਚਾਰ ਵੱਜ ਗਏ ਸਨ। ਉਹ ਬੋਲਿਆ, ਅੱਛਾ ਬਾਈ ਲੈਂਬਰ ਸਿਆਂ, ਅਸੀਂ ਤਾਂ ਪੰਜ ਵਾਲੀ ਟ੍ਰੇਨ ਫੜਨੀ ਹੈ, ਅੱਜ ਕਈ ਦਿਨਾਂ ਮਗਰੋਂ ਘਰ ਪਹੁੰਚਣਾ। ਚੰਗਾ ਫਿਰ, ਅਗਲੇ ਐਤਵਾਰ ਦੀ ਮੰਡੀ ਰਾਮਬਾਗ ਵਿੱਚ ਸਾਹਿਤਕ ਮੀਟਿੰਗ ਹੈ, ਕੋਈ ਨਵਾਂ ਗੀਤ ਲਿਖ ਕੇ ਲਿਆਵੀਂ, ਜ਼ਰੂਰ ਆਵੀਂ। ਉਸਨੇ ਲੈਂਬਰ ਵੱਲ ਹੱਥ ਵਧਾਇਆ। ਉਸਨੇ ਹੱਥ ਮਿਲਾ ਲਿਆ। ਕ੍ਰਿਸ਼ਨ ਨੇ ਵੀ ਲੈਂਬਰ ਨਾਲ ਹੱਥ ਮਿਲਾਇਆ ਅਤੇ ਉਹ ਵਗ ਕੇ ਸੜਕ ਪੈ ਗਏ, ਰੇਲਵੇ ਸਟੇਸ਼ਨ ਵੱਲ ਮੁੜ ਗਏ। ਲੈਂਬਰ ਨੇ ਵੀ ਬਾਜ਼ਾਰ ਚੋਂ ਕੁਝ ਚੀਜ਼ਾਂ ਖਰੀਦੀਆਂ, ਫਿਰ ਸਬਜ਼ੀ ਤੇ ਫਲਾਂ ਦੀਆਂ ਰੇਹੜੀਆਂ ਵੱਲ ਆਇਆ। ਕੁਝ ਸਬਜ਼ੀ ਖਰੀਦੀ, ਕੁਝ ਅੰਬ ਖਰੀਦੇ, ਫਿਰ ਬੱਸ ਅੱਡੇ ਨੂੰ ਤੁਰ ਗਿਆ। ਬੱਸ ਅੱਡੇ ਜਾ ਕੇ ਪਿੰਡ ਵਾਲੀ ਬੱਸ ਫੜ ਲਈ। ਦਿਨ ਦੇ ਛਿਪਾ ਨਾਲ ਲੈਂਬਰ ਪਿੰਡ ਪਹੁੰਚ ਗਿਆ ਸੀ। ਜਦ ਉਹ ਆਪਣੇ ਘਰ ਦਾ ਬਾਰ ਲੰਘ ਕੇ ਵਿਹੜੇ ਵਿੱਚ ਗਿਆ ਤਾਂ ਸ਼ਰਨਜੀਤ ਨੇ ਲੈਂਬਰ ਕੋਲੋਂ ਭੱਜ ਕੇ ਝੋਲਾ ਫੜ ਲਿਆ ਤੇ ਅੰਦਰ ਲੈ ਗਈ। ਚੰਦ ਕੌਰ ਨੇ ਵਿਚਾਰੀ ਨੇ ਡੰਗੋਰੀ ਫੜ ਲਈ ਸੀ। ਉਸ ਦੀ ਉਮਰ ਵੀ ਵਾਹਵਾ ਹੋ ਗਈ ਸੀ। ਬਾਕੀ ਵਿਚਾਰੀ ਨੂੰ ਜ਼ਿੰਦਗੀ ਦੀਆਂ ਭੁੱਖਾਂ ਤੇਹਾਂ ਨੇ ਝੰਬ ਦਿੱਤਾ ਸੀ। ਹੁਣ ਜਾ ਕੇ ਪਿਛਲੀ ਉਮਰ ਉਸ ਨੂੰ ਸੁੱਖ ਦੇ ਦਿਨ ਦੇਖਣੇ ਨਸੀਬ ਹੋਏ ਸਨ। ਸ਼ਰਨੋ ਨੇ ਮੰਜੇ ਤੇ ਬੈਠੇ ਲੈਂਬਰ ਨੂੰ ਪਾਣੀ ਦਾ ਗਲਾਸ ਫੜਾਇਆ। ਉਸਨੇ ਪੀ ਲਿਆ। ਫਿਰ ਉਹ ਮੰਜੇ ਤੇ ਪੈ ਕੇ ਆਰਾਮ ਕਰਨ ਲੱਗ ਪਿਆ। ਸ਼ਰਨਜੀਤ ਚੁੱਲ੍ਹੇ ਚੌਂਕੇ 'ਚੋਂ ਦਾਲ ਪਾਣੀ ਰੋਟੀ ਟੁੱਕ ਦਾ ਇੰਤਜ਼ਾਮ ਕਰਨ ਲੱਗੀ। ਸਾਉਣ ਭਾਦੋਂ ਦਾ ਮਹੀਨਾ ਸੀ। ਲੈਂਬਰ ਤੇ ਸ਼ਰਨੋ ਨੇ ਰੋਜ਼ ਵਾਂਗ ਕੱਚੀਆਂ ਪੌੜੀਆਂ ਚੜ੍ਹ ਕੇ ਆਪਣੇ ਕੱਚੇ ਕੋਠੇ ਉੱਪਰ ਮੰਜੇ ਡਾਹ ਲਏ ਸਨ। ਉਸ ਤੋਂ ਪਹਿਲਾਂ ਉਹਨਾਂ ਨੇ ਰੋਟੀ ਟੁੱਕ ਦਾ ਕੰਮ ਨਿਬੇੜ ਦਿੱਤਾ ਸੀ। ਕੋਠਿਆਂ ਉੱਪਰ ਹੋਰ ਵੀ ਵਿਹੜੇ ਦੇ ਲੋਕ ਮੰਜੇ ਡਾਹੀ ਪਏ ਸਨ। ਲੈਂਬਰ ਬਹੁਤ ਉਦਾਸ ਸੀ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਦੋਸਤੋ, ਇਹ ਨਾਵਲ ਪੰਜਾਬੀ ਸਾਹਿਤ ਵਿੱਚ ਉੱਚ ਦਰਜਾ ਪ੍ਰਾਪਤ ਹੈ। ਕੱਲ੍ਹ ਨੂੰ ਮੈਂ ਫਿਰ ਇਸ ਦਾ ਅਗਲਾ ਭਾਗ ਲੈ ਕੇ ਤੁਹਾਡੇ ਰੂਬਰੂ ਹੋਵਾਂਗੀ, ਤੁਹਾਡੇ ਲਈ ਹਾਜ਼ਰ ਹੋਵਾਂਗੀ। ਤਦ ਤੱਕ ਲਈ ਆਪਣਾ ਖਿਆਲ ਰੱਖਿਓ, ਹਮੇਸ਼ਾ ਖੁਸ਼ ਰਹੋ ਦੋਸਤੋ।